ਅੱਜ ਫਿਰ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਜਿਸ ਵਿੱਚ ਪੰਜਾਬ ਸਰਕਾਰ ਨੇ ਤੁਹਾਨੂੰ ਦੇ ਦਿੱਤੀ ਹੈ ਵੱਡੀ ਸੁਵਿਧਾ ਹੁਣ ਖੱਜਲ ਖਵਰੀ ਹੋਵੇਗੀ ਖਤਮ ਕੀ ਹੈ ਅਪਡੇਟ ਆਓ ਦੇਖਦੇ ਹਾਂ ਇਸ ਤੋਂ ਪਹਿਲਾਂ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ ਕਿਉਂ ਅਸੀਂ ਹਰ ਰੋਜ਼ ਨਿਤ ਨਵੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ ਦੇਖਿਏ ਅੱਜ ਕੀ ਨਵਾਂ ਕੀਤਾ ਸਰਕਾਰ ਨੇ ਅੱਜ ਅਸੀਂ ਇੱਕ ਬੜਾ ਵੱਡਾ ਪਾਵਰ ਰਿਫਾਰਮ ਲੈ ਕੇ ਆ ਰਹੇ ਹਾਂ ਅਰੋਧੀ ਅਨਾਉਂਸਮੈਂਟ ਕਰ ਰਹੇ ਆ ਅੱਜ ਤੋਂ ਬਾਅਦ ਕਿਸੇ ਨੂੰ ਕਨੈਕਸ਼ਨ ਚਾਹੀਦਾ ਉਹਨੂੰ ਕੋਈ ਵੀ ਐਨਓਸੀ ਦੀ ਲੋੜ ਨਹੀਂ ਵੀ ਆਰ ਗੋਇੰਗ ਅਵੇ ਵਿਦ ਆਲ ਨੋ ਆਬਜੈਕਸ਼ਨ ਸਰਟੀਫਿਕੇਟਸ ਐਸ ਫਾਰ ਐਸ ਨਿਊ ਪਾਵਰ ਕਨੈਕਸ਼ਨ ਇਸ ਕਨਸਰਟ ਸਾਡੇ ਕੋਲ ਵੀ ਬੜੀਆਂ ਕੰਪਲੇਂਟਸ ਆ ਰਹੀਆਂ ਸੀ ਕਿ ਲੋਕੀ ਕਨੈਕਸ਼ਨ ਅਪਲਾਈ ਕਰ ਦਿੰਦੇ ਸੀ ਕਿੰਨੇ ਕਿੰਨੇ ਮਹੀਨੇ ਉਹਨਾਂ ਨੂੰ ਕਲੈਕਸ਼ਨ ਕਨੈਕਸ਼ਨ ਨਹੀਂ ਦਿੰਦੇ ਔਰ ਮੇਨ ਰੀਜ਼ਨ ਇਹ ਹੁੰਦਾ ਸੀਗਾ ਕਿ ਉਹਨਾਂ ਕੋਲ ਐਨਓਸੀ ਨਹੀਂ ਹੁੰਦਾ ਸੀ ਦੇਖੋ ਬਿਜਲੀ ਬੋਰਡ ਇੱਕ ਇੰਡੀਪੈਂਡੈਂਟ ਬਾਡੀ ਹੈਗੀ ਅਸੀਂ ਇਹ ਚਾਹੁੰਦੇ ਆਂ ਕਿ ਅਸੀਂ ਤਾਂ ਲੋਕਾਂ ਨੂੰ ਬਿਜਲੀ ਦਈ ਕਿਸੇ ਹੋਰ ਡਿਪਾਰਟਮੈਂਟ ਨੇ ਜੇ ਐਨਓਸੀ ਨਹੀਂ ਦਿੱਤਾ ਪਹਿਲੀ ਗੱਲ ਤਾਂ ਲੋਕੀ ਕਿਉਂ ਪ੍ਰੋਬਲਮ ਚ ਆ ਔਰ ਅਸੀਂ ਆਪਣੀ ਬਿਜਲੀ ਕਿਉਂ ਨਾ ਵੇਚ ਸਕੀ ਚਾਹੇ ਕਮਰਸ਼ੀਅਲ ਹੈ ਰੈਜ਼ੀਡੈਂਸ਼ੀਅਲ ਹੈ ਇੰਡਸਟਰੀਅਲ ਹੈ ਵਾਈ ਵੀ ਸ਼ੁੱਡ ਨਾਟ ਬੀ ਏਬਲ ਟੂ ਸੈਲ ਓਵਰ ਪਾਵਰ ਟੂ ਪੀਪਲ ਅਸੀਂ ਲੈਟਰ ਇਸ਼ੂ ਕਰਤਾ ਤੇ ਅੱਜ ਤੋਂ ਬਾਅਦ ਕੋਈ ਵੀ ਨਵਾਂ ਕਨੈਕਸ਼ਨ ਅਪਲਾਈ ਕਰੇਗਾ ਜਿੰਨੇ ਦਾ ਮਰਜ਼ੀ ਕਿਲੋਵੋਟ ਹੋਵੇ ਉਹਦਾ ਪਲੱਗ ਦਿੱਥੇ ਮਰਜ਼ੀ ਹੋਵੇ ਉਹ ਜਿੱਥੇ ਲਈ ਮਰਜ਼ੀ ਉਹਨੂੰ ਚਾਹੀਦਾ ਹੋਵੇ ਉਹਨੂੰ ਕਨੈਕਸ਼ਨ ਮਿਲੇਗਾ ਔਰ ਸਿਰਫ ਅਸੀਂ ਦੋ ਡਾਕੂਮੈਂਟਸ ਉਹਦੇ ਦੇਖ ਲਈਏ ਜੇ ਤਾਂ ਕਿਰਾਏ ਤੇ ਜਗਾ ਤਾਂ ਲੀਜ਼ਡੀ ਜੇ ਉਹ ਮਾਲਕ ਹੈ ਤਾਂ ਉਹ ਵੀ ਮਲਕੀਅਤ ਦਾ ਡਾਕੂਮੈਂਟ ਔਰ ਉਸ ਤੋਂ ਇਲਾਵਾ ਸਿਰਫ ਇੱਕ ਡਾਕੂਮੈਂਟ ਹੋਰ ਚਾਹੀਦਾ ਉਹ ਹੈ ਕਿ ਉਹਦਾ ਪ੍ਰੂਫ ਕੋਈ ਵੀ ਚਾਹੇ ਪ੍ਰੈਫਰੇਬਲੀ ਆਧਾਰ ਕਾਰਡ ਜੇ ਆਧਾਰ ਕਾਰਡ ਕਿਸੇ ਵਜ੍ਹਾ ਨਾਲ ਉਹਦਾ ਗੁੰਮ ਗਿਆ ਜਾਂ ਉਹਦੇ ਕੋਲ ਕਾਪੀ ਨਹੀਂ ਹੈਗੀ ਤਾਂ ਤਿੰਨ ਚਾਰ ਆਪਸ਼ਨਾਂ ਅਸੀਂ ਹੋਰ ਕਰ ਰਹੇ ਹਾਂ ਡਰਾਈਵਿੰਗ ਲਾਇਸੈਂਸ ਵੋਟਰ ਆਈਡੀ ਜਿਹਦੇ ਚ ਐਡਰੈਸ ਹੋਵੇ ਜਾਂ ਪਾਸਪੋਰਟ ਦੀ ਕਾਪੀ ਬਟ ਫਸਟ ਪ੍ਰੈਫਰੈਂਸ ਵੁੱਡ ਬੀ ਆਧਾਰ ਕਾਰਡ ਉਹ ਜੇ ਕਾਰਪੋਰੇਸ਼ਨ ਚ ਆ ਸਾਨੂੰ ਕਾਰਪੋਰੇਸ਼ਨ ਦਾ ਐਨਓਸੀ ਦੀ ਲੋੜ ਨਹੀਂ ਜੇ ਪੂਡਾ ਚ ਹੈ ਗਲਾਡਾ ਹੈ ਗਮਾਡਾ ਹੈ ਅੰਮ੍ਰਿਤਸਰ ਡਿਵੈਲਪਮੈਂਟ ਕੋਈ ਵੀ ਡਿਵੈਲਪਮੈਂਟ ਅਥਾਰਟੀ ਹੈ ਸਾਨੂੰ ਕੋਈ ਵੀ ਐਨਓਸੀ ਦੀ ਲੋਨ ਨਹੀਂ ਹੈਗੀ ਇਹਦੇ ਨਾਲ ਲੋਕਾਂ ਦਾ ਬੈਨੀਫਿਟ ਹੋਏਗਾ ਔਰ ਬਿਜਲੀ ਬੋਰਡ ਦਾ ਵੀ ਬੈਨੀਫਿਟ ਹੋਏਗਾ ਲੋਕਾਂ ਦਾ ਇੱਕ ਬੈਨੀਫਿਟ ਇਹ ਹੋਏਗਾ ਕਿ ਫਾਲਟ ਘੱਟ ਜਾਣਗੇ ਦੂਜੀ ਗੱਲ ਇਹ ਹੈ ਸਾਡੀ ਪਲੈਨਿੰਗ ਬੈਟਰ ਹੋ ਜਾਏਗੀ ਔਰ ਕੰਪਲੇਂਟਸ ਵੀ ਘਟਣਗੀਆਂ ਐਸ ਪਰ ਐਸ ਇਲੈਕਟ੍ਰਿਸਿਟੀ ਇਸ ਕੰਸਰਨ ਇਹ ਜਿਹੜਾ ਆਰਡਰ ਹੈ ਰਿਗਾਰਡਿੰਗ ਐਨਓਸੀ ਤੇ ਇਮੀਡੀਏਟਲੀ ਲਾਗੂ ਹੋਵੇ ਵਿਦ ਇਮੀਡੀਏਟ ਅਫਰਮੇਸ਼ਨ ਇੱਕ ਮੈਂ ਐਂਡ ਵਿੱਚ ਹੋਰ ਕਹਿਣਾ ਚਾਹਾਂਗਾ ਕਿ ਜਿਹੜੇ ਪਾਵਰ ਰਿਫਾਰਮਸ ਐ ਇਹ ਲਗਾਤਾਰ ਚੱਲਣਗੇ ਪਹਿਲਾਂ ਅਸੀਂ ਪਿਛਲੇ ਹਫਤੇ ਤੁਸੀਂ ਦੇਖਿਆ ਹੋਣਾ ਟੈਸਟ ਰਿਪੋਰਟ ਕੰਪਲਟ ਕੀਤੀ ਉਹਨਾਂ ਨੂੰ ਸੀ ਕੰਪਲਟ ਕਰਤਾ ਫਰਦਰ ਵੀ ਜੇ ਕੋਈ ਵੀ ਸਾਨੂੰ ਪਤਾ ਲੱਗੇਗਾ ਕਿ ਲੋਕਾਂ ਨੂੰ ਕਿਸੇ ਵੀ ਚੀਜ਼ ਕਰਕੇ ਪ੍ਰੋਬਲਮ ਆ ਵੀ ਵਿਲੈਕਟ ਅਪ ਔਨ ਇਟ ਤੇ ਸਾਡੀ ਕੋਸ਼ਿਸ਼ ਇਹ ਹੋਏਗੀ ਕਿ ਲੋਕਾਂ ਨੂੰ ਅਸੀਂ ਪੱਤੋਂ ਵੱਧ ਸਹੂਲਤ ਦੇ ਸਕੀਏ